1 ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਜੋ ਵੋਟਾਂ ਨੇ ਪੂਰੇ ਅਮਨ ਅਮਾਨ ਨਾਲ ਸੰਪਨ ਹੋਈਆਂ ਅਤੇ ਜੋ ਚੋਣਾਂ ਲੜ ਰਹੇ ਨੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਸਮੇਤ ਆਜ਼ਾਦ ਉਮੀਦਵਾਰਾਂ ਸਮੇਤ ਕੁੱਲ 14 ਉਮੀਦਵਾਰਾਂ ਦੀ ਜੋ ਕਿਸਮਤ ਹੈ, EVM ਮਸ਼ੀਨਾਂ ਦੇ ਵਿੱਚ ਕੈਦ ਹੋ ਕੇ ਰਹਿ ਗਈ ਹੈ। ਜੇਕਰ ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਦੇ ਅਧੀਨ ਆਉਂਦੇ ਜੋ ਤਿੰਨ ਵਿਧਾਨ ਸਭਾ ਹਲਕਿਆਂ ਸਮੇਤ ਚੌਥੇ ਵਿਧਾਨ ਸਭਾ ਹਲਕਾ ਅਮਰਗੜ ਦੇ ਲਈ ਇੱਥੇ ਜ਼ੋਨ ਕਮਿਸ਼ਨਰ ਵੱਲੋਂ ਕਾਊਂਟਿੰਗ ਸੈਂਟਰ ਬਣਾਏ ਗਿਆਨ ਬਾਬਾ ਬੰਦਾ ਸਿੰਘ ਬਹਾਦਰ ਪੋਲੀਟੈਕਨਿਕ ਕੋਲਜ ਫਤੇਗੜ ਸਾਹਿਬ ਵਿਖੇ ਸਟਰੋਂਗ ਰੂਮ ਬਣਾਏ ਗਿਆਨ ਜਿੱਥੇ ਚਾਰ ਵਿਧਾਨ ਸਭਾ ਹਲਕਿਆਂ ਦੀ ਕਾਊਂਟਿੰਗ ਕੀਤੀ ਜਾਣੀ ਹੈ ਜਿਸ ਦੇ ਵਿੱਚ ਮੁੱਖ ਤੌਰ ਤੇ ਵਿਧਾਨ ਸਭਾ ਹਲਕਾ ਅਮਲੋ ਵਿਧਾਨ ਸਭਾ ਹਲਕਾ ਬਸੀ ਪਠਾਣਾ ਵਿਧਾਨ ਸਭਾ ਹਲਕਾ ਫਤੇਗੜ ਸਾਹਿਬ ਤੇ ਜ਼ਿਲ੍ਹਾ ਮਲੇਰਕੋਟਲੇ ਦੇ ਜੋ ਹਲਕਾ ਅਮਰਗੜ ਦੇ ਇੱਥੇ ਕਾਊਂਟਿੰਗ ਕੀਤੀ ਜਾਵੇਗੀ ਤੁਸੀਂ ਦੇਖ ਸਕਦੇ ਹੋ ਇਸ ਕਾਊਂਟਿੰਗ ਸੈਂਟਰ ਦੇ ਵਿੱਚ ਜੋ ਈਬੀਐ ਮਸ਼ੀਨਾਂ ਨੇ ਪੁਲਿਸ ਦੇ ਪੂਰੇ ਸੁਰੱਖਿਆ ਪ੍ਰਬੰਧਾਂ ਹੇਠ ਰੱਖੀਆਂ ਗਈਆਂ ਨੇ ਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਵੀ ਇਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਜੇਕਰ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੇ ਗੱਲ ਕੀਤੀ ਜਾਵੇ ਤਾਂ ਖੁੱਲ੍ਹ ਲੋਕ ਸਭਾ ਹਲਕੇ ਦੇ ਵਿੱਚ 52.16% ਦੀ ਵੋਟਰਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ ਤੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਅ ਅਧੀਨ ਪੈਂਦੇ 9 ਵਿਧਾਨ ਸਭਾ ਹਲਕਿਆਂ ਵਿੱਚ ਸਭ ਤੋਂ ਵੱਧ ਪੋਲਿੰਗ ਵਿਧਾਨ ਸਭਾ ਹਲਕਾ ਫਤੇਗੜ ਸਾਹਿਬ ਵਿਖੇ 62.50% ਦੀ ਦਰਜ ਕੀਤੀ ਗਈ ਹੈ ਤੇ ਬਾਕੀ ਲੋਕ ਸਭਾ ਹਲਕੇ ਅਧੀਨ ਪੈਂਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਅਮਰਗੜ ਦੇ ਵਿੱਚ 56.75 ਅਮਲੋਹ ਦੇ ਵਿੱਚ 62% ਦੀ ਪਸੀ ਬਠਾਣਾ ਦੇ ਵਿੱਚ 56.10 ਫਤੇਗੜ ਸਾਹਿਬ ਦੇ ਵਿੱਚ 62.50 ਖੰਨਾ ਵਿੱਚ 60.20 ਪਾਇਲ ਅੰਦਰ 56% ਦੀ ਤ੍ਰਾਈਕੋਟ ਵਿੱਚ 59 ਸਨੇਵਲ ਦੇ ਵਿੱਚ 48.2 ਸਮਰਾਲਾ ਵਿਧਾਨ ਸਭਾ ਹਲਕੇ ਦੇ ਵਿੱਚ 51.2% ਦੀ ਪੋਲਿੰਗ ਦਰਜ ਕੀਤੀ ਗਈ ਹੈ ਅਤੇ ਜ਼ਿਲ੍ਹਾ ਅਤੇ ਚੋਣ ਕਮਿਸ਼ਨ ਵੱਲੋਂ ਇਹਨਾਂ EVM ਮਸ਼ੀਨਾਂ ਦੀ ਸੁਰੱਖਿਆ ਲਈ ਪੂਰਾ ਅਮਲਾ ਤਿਆਰ ਕੀਤਾ ਗਿਆ ਤੇ ਪੁਲਿਸ ਵੱਲੋਂ ਸਖਤ ਜੋ ਪ੍ਰਬੰਧਾਂ ਦੀ ਛਾਇਆ ਹੇਠ ਇਹ EVM ਮਸ਼ੀਨਾਂ ਰੱਖੀਆਂ ਗਈਆਂ ਹਨ ਅਤੇ 4 ਜੂਨ ਨੂੰ ਹੁਣ ਇਹ ਜੋ ਲੋਕ ਸਭਾ ਚੋਣਾਂ ਦੇ ਨਤੀਜੇ ਆਉਣਗੇ ਇਸ ਪੋਲਿੰਗ ਸਟੇਸ਼ਨ ਤੋਂ ਗਿਣਤੀ ਕੀਤੀ ਜਾਣਗੇ ਜਗਦੇਵ ਸਿੰਘ ਪਤਰਕਾਰ ਪਤਰਕਾਰ ਸਾਹਿਬ